ਇਕਾ 50000 ਬੰਦਾ ਜੀ ਮੇਰੇ ਤੇ ਅਤਵਾਰ ਕੀਤਾ ਮੈਨੂੰ ਪਿਆਰ ਕੀਤਾ ਜਿਨ੍ਹਾਂ ਨੇ ਉਹਨੂੰ ਮੈਂ ਛੱਡ ਨਹੀਂ ਸਕਦਾ ਮੈਂ ਨਾਲ ਜਾ ਰਿਹਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਫਿਰ ਉਸੇ ਸਪੀਡ ਨਾਲ ਚੱਲ ਪਈ ਪਾਰਟੀ ਦਾ ਗਰਾਫ ਹੋ ਟਿਕਦਾ ਆ ਆਪਾਂ ਹੋਰ ਰੇਟ ਵਧਾ ਦਿੱਤੇ 2000 24 ਦੇ ਵਿੱਚ ਐਮਪੀ ਇਲੈਕਸ਼ਨ ਆ ਗਿਆ ਆਪਾਂ ਫੇਰ ਵੀ ਤਿੰਨਾਂ ਪਾਰਟੀਆਂ ਦੇ ਬਰੋਬਰ ਆਪਣੇ ਇਕੱਲੇ ਹਲਕੀ ਤੋਂ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ ਫਿਰ ਵੋਟ ਲੈਣੀ ਹੈ ਬਾਈਲੈਕਸ਼ਨ ਆ ਗਿਆ ਜਿਹੜੀ ਅਸਲ ਗੱਲ ਜਿੱਥੋਂ ਅੱਪੇ ਸ਼ੁਰੂ ਹੁੰਦੀ ਹੈ ਮੈਂ ਜਦੋਂ ਬਾਈਲੈਕਸ਼ਨ ਆਇਆ ਤੇ ਮੈਨੂੰ ਬੁਲਾਇਆ ਮੈਨੂੰ ਕਦੇ ਵੀ ਕੀ ਪ੍ਰੋਗਰਾਮ ਆ ਮੈਂ ਕਹਿੰਦੀ ਦੋ ਟੋਟਾ ਹੁਕਮ ਕਿਉਂਕਿ ਕਦੇ ਮੇਰੇ ਜ਼ੁਬਾਨ ਤੋਂ ਪ੍ਰਧਾਨ ਸਾਹਿਬ ਦੇ ਖਿਲਾਫ ਕਦੇ ਕੋਈ ਵੀ ਗੱਲ ਸੁਣੀ ਹੋ। ਹਮੇਸ਼ਾ ਮੈਂ ਸਾਂ ਸੰਤ ਸੀ ਤਾਂ ਯਸ ਕਰਦਾ ਸੀ ਉਹ ਜੀ ਆ ਨੂੰ ਪਹਿਲਾ ਹਾਂਜੀ ਕਹਿਣ ਜਾਂਦਾ ਸੀ ਕਦੇ ਨਾ ਜਈ ਕਹੀ ਨਹੀਂ ਔਰ ਮੈਂ ਪਿਆਰ ਵੀ ਉਹਨੂੰ ਬਹੁਤ ਕਰਦਾ ਸੀ ਇਹਦੇ ਵਿੱਚ ਕੋਈ ਤੋੜ ਹੈ ਨਹੀਂ ਆਪਣੇ ਵੱਡੇ ਭਰਾ ਵਾਂਗ ਸਮਝ ਕੇ ਆਪ ਦਾ ਗੁਰੂ ਸਮਝ ਕੇ ਕਿਉਂਕਿ ਮੈਨੂੰ ਸਿਆਸਤ ਚ ਉਹ ਲੈ ਕੇ ਗਿਆ ਇਸ ਵਿੱਚ ਕੋਈ ਤੋੜ ਹੈ ਨਹੀਂ ਮੈਨੂੰ ਅਜੇ ਅਸੀਂ ਦੀਪਾ ਜੀ ਨੂੰ ਵਧਾਈ ਦੇ ਇਨ ਨਹੀਂ ਗਏ ਤਾਂ ਦੀਪਾ ਜੀ ਨੇ ਅਨਾਉਂਸ ਕਰਤਾ ਵੀ ਆਪਾਂ ਇੱਕ ਵੀ ਸੁਖਵੀਰ ਜੀ ਨੂੰ ਇੱਕ ਕਨੈਕਸ਼ਨ ਲੜਾਵਾਂ ਇੱਟ ਲੋ ਵਾਸੀ ਨਾ ਮਨਾਈ ਦੇਤੀ ਮੈਂ ਕਿਹਦੀ ਇਹ ਦੁਬਾਰੀ ਇਹ ਗੱਲ ਕੀ ਹੋ ਸਕਦੀ ਜੇ ਸਭ ਨਿਕਲ ਨਹੀਂ ਰਿਹਾ ਅਸੀਂ ਉਦੋਂ ਵੀ ਗੱਲ ਜੋੜ ਲਾਵਾਂਗੇ ਆਪਾਂ ਥੋੜੀ ਦੇਰ ਬਾਅਦ ਇਹਨਾਂ ਨੂੰ ਮੇਰੇ ਸੁਖਵੀਰ ਜੀ ਨੂੰ ਸੁਖਵੀਰ ਜੀ ਕਹਿੰਦੇ ਵੀ ਮੈਂ ਤਾਂ ਨਾ ਬੁਣਾਂਣੀ ਕਨੈਕਸ਼ਨ ਚਲੋ ਮੈਂ ਕਹਿੰਦੇ ਜੇ ਤੁਸੀਂ ਨਹੀਂ ਲਾਟਾ ਤਾਂ ਤੁਸੀਂ ਦੱਸੋ ਕੌਣ ਲੜੂਗਾ ਕਹਿੰਦੇ ਕੋਈ ਨਹੀਂ ਆਪਾਂ ਰਹਿ ਕਰਨਾਂਗੇ ਮੈਂ ਕਹਿੰਦਾ ਜੋ ਤੁਹਾਡਾ ਹੁਕਮ ਉਦੋਂ ਬਾਅਦ ਦਸ ਦਿਨਾਂ ਬਾਅਦ ਜਦੋਂ ਮੈਨੂੰ ਦੇਹੀ ਮਿਲਿਆ ਮੈਨੂੰ ਕਹਿੰਦੇ ਇਲੈਕਸ਼ਨ ਆਪਾਂ ਦੇਖਦੇ ਆਂ ਤਾਂ ਕਿ ਤਿਆਰੀ ਕਰ ਤਾ ਤੋਏ ਲੜੇਗਾ ਕਹਿੰਦੇ ਮੈਂ ਕਿਹਾ ਠੀਕ ਆ ਮੈਂ ਤਿਆਰੀ ਵੇਢਤੀ ਢਿੰਪੀ ਨੂੰ ਕੋਈ ਲਾਲਚ ਮਿਲ ਗਿਆ ਹੋਣਾ ਢਿੰਪੀ ਨੂੰ ਕੋਈ ਮਿਹਸਤੀ ਦੇਤੀ ਹੋਣੀ ਆ ਢਿੰਪੀ ਨੂੰ ਕਿਸੇ ਕਿਸਮ ਦਾ ਕੋਈ ਇਹਨੇ ਰੋਤਵਾ ਪਾਕਿਸਤਾਨ ਹੋਣਾ ਚਾਪਤ ਲਿਖਨੇ ਆ ਦੋ ਮਹੀਨੇ ਹੋ ਗਏ ਮੇਰੇ ਕੋਲ ਆਫਰ ਆਇਆ ਦੋ ਮਹੀਨੇ ਪੂਰੇ ਚੌਥਾ ਦਾ ਬੈਲਚਨ ਹੋਇਆ ਉਦੋਂ ਦੇ ਮੇਰੇ ਮਗਰ ਫਿਰਦੇ ਜਿੰਨਾ ਵੀ ਬੋਲੂਗਾ ਸੱਚ ਬੋਲੂਗਾ ਕਿਉਂਕਿ ਸੰਘਰਸ਼ ਹਮੇਸ਼ਾ ਲੜਬਰ ਦੀ ਹੁੰਦੀ ਹੈ ਕਦੇ ਝੂਠ ਦੀ ਨਹੀਂ ਮੈਂ ਲੋਕ ਕਾਂਗਰਸ ਦਾ ਨਹੀਂ ਆਫਰ ਆਇਆ ਉਹ ਵੀ ਕਦੇ ਵੀ ਸਾਡੇ ਨਾਲ ਆ ਜਾ ਇੱਥੇ ਤੇ ਕੋਈ ਕੁਝ ਨਹੀਂ ਮਿਲਦਾ ਮੈਂ ਕੋਈ ਨਹੀਂ ਕੋ ਤਾਂ ਨਾ ਤੋਂ ਨਾ ਮੈਨੂੰ ਬੀਜਪੀ ਦੇ ਇੱਥੇ ਪੰਡਤੀ ਬੈਠੇ ਹੋਣੇ ਸ਼ਾਇਦ ਉਹਨਾਂ ਨੇ ਵੀ ਮੇਰੀ ਸੁਣਿਆ ਦਿੱਤਾ ਮੈਂ ਉਹਨਾਂ ਨੂੰ ਵੀ ਹੱਥ ਬੱਲੇ ਮੈਂ ਕਹਿੰਦਾ ਨਹੀਂ ਜੀ ਇਹਨਾਂ ਨੇ ਸਾਡੇ ਕਿਸਾਨ ਭਰਾਵਾਂ ਨਾਲ ਬਹੁਤ ਅਕਾਤੀਤਾ ਬੀਜਪੀ ਬਾਰੇ ਕਦੇ ਸੋਚ ਹੀ ਨਹੀਂ ਸਕਦਾ ਉਹਨਾਂ ਦਾ ਬਹੁਤ ਦੁੱਖੀ ਕਰ ਬੋਲੇ ਸੋਨਿਹਾਲ ਆਓ ਜਿੰਦਾਬਾਦ ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਭਾਈ ਜੀ ਜੋ ਤੁਸੀਂ ਕਹੋਗੇ ਜਿਵੇਂ ਤੁਸੀਂ ਕਹੋਗੇ ਉਹ ਮੈਂ ਕਰਨਾਗੇ ਮਖਾਜੀ ਆਪ ਬੰਦੇ ਦੀ 1 ਲੱਖ ਬੰਨੀ ਵੀ ਹੁੰਦੀ ਹੈ ਮੇਰੀਆਂ ਦੋਨੇ ਬੰਨੀਆਂ ਨੇ ਕਹਿੰਦੇ ਜੀ ਉਹ ਕਹੀਆਂ ਮੈਂ ਕਹੇ ਜੀ 1 ਲੱਖ ਤਾਂ ਮੇਰੀ ਪਾਰਟੀ ਦੇ ਨਾਲ ਬਣੀ ਹੋਈ ਹੈ ਮੇਰੇ ਬਾਪੂ ਜੀ ਨੇ ਇਸ ਪਾਰਟੀ ਚ ਮੈਨੂੰ ਸਾਡੀ ਬਾਪ ਪਾਈ ਸੀ ਬਾਪੂ ਸਾਹਿਬ ਨੂੰ ਸਾਡੇ ਸਾਰੇ ਪਰਿਵਾਰ ਦੀ ਤੇ ਦੂਜੀ ਲੱਖ ਮੇਰੀ ਮੋਦੀ ਜੰਤ ਦਾ ਨਾਂ ਬੰਨੀ ਇਹ ਜਿਹੜੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ ਇਸ ਕਰਕੇ ਜੀ ਮੈਂ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ ਮੈਂ ਇਹੀਂ ਬਹੁਤ ਕੋਸ਼ਿਸ਼ਾਂ ਮੇਰੇ ਕੋਲ ਚਲੋ ਉਹਨਾਂ ਨੂੰ ਵੀ ਪਰ ਮੈਨੂੰ ਹਫਤੇ ਹਫਤੇ ਬਾਅਦ ਫੋਨ ਆਵੇ ਰੇ ਮੈਂ ਦੱਸਦਾ ਰਿਹਾ ਫੋਨ ਕਰਦਾ ਰਹੂੰ ਕਿ ਪ੍ਰਧਾਨ ਸਾਹਿਬੇਰੇ ਤੇ ਬਹੁਤ ਪ੍ਰੈਸ਼ਰ ਆ ਮੇਰਾ ਬਹੁਤ ਮਤਲਬ ਕਿ ਮੈਨੂੰ ਕਹਿ ਰਹੇ ਅਬ ਤੁਹਾਨੂੰ ਮੈਂ ਕਲਾਸ ਦੇ ਕੇ ਆ ਗਿਆ ਜੀ ਮੈਂ ਤੁਸੀਂ ਮੇਰੀ ਕਮਜ਼ੋਰੀ ਸਮਝ ਲੋ ਆਪਿਆ ਹੁਣ ਮੈਂ ਤੁਹਾਨੂੰ ਛੱਡ ਨਹੀਂ ਸਕਦਾ ਮੈਂ ਇਕੱਲੇ ਦਰੋਂ ਨਹੀਂ ਛੱਡ ਸਕਦਾ ਜੀ ਗੱਲ ਹੋ ਗਈ ਮੈਂ ਤੁਹਾਡੇ ਨਾਲ ਠੀਕ ਹੈ ਬਿਲਕੁਲ ਓਕੇ ਪ੍ਰੋਗਰਾਮ ਨੂੰ ਲਾਉਣ ਕਲੇ ਮੈਂ ਆਉਣਾ ਪਿੰਦਾ ਇਹ ਜੋ ਹੁਕਮ ਜੇ ਮੇਰੇ ਮਨ 'ਚ ਕੋਈ ਐਸੀ ਗੱਲ ਹੁੰਦੀ ਤੁਸੀਂ ਸਾਰੇ ਜਣੇ ਬੈਠੇ ਹੋ ਅੱਜ ਸਾਰਿਆਂ ਕੋਲੇ ਬਾਹਰ ਵਰਕਰ ਆਇਓ ਨਹੀਂ ਸਾਰੇ ਮੇਰੀਆਂ ਲਿਖਤਾਂ ਲੁੱਟੀਆਂ ਜਾਂ ਆਪਣੇ ਆਫਿਸ ਤੋਂ ਕਿੰਨਾ ਸਾਰਿਆਂ ਦੇ ਤੁਹਾਡੇ ਟੈਲੀਫੋਨ ਨੰਬਰ ਮੈਂ ਲਿਖੇ ਆ ਚਾਰ ਦਿਨ ਸੁਖਬੀਰ ਜੀ ਆਪਣੇ ਹਲਕੇ 'ਚ ਤੁਰੇ ਫਿਰਨੇ ਆਉ ਆਪਾਂ ਪ੍ਰੋਗਰਾਮ ਬਣਾਏਗਾ ਮੈਂ ਲਿਖੇ ਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਦਾ ਓਐਸਡੀ ਸਾਫਤਾ ਆਫਿਸ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ ਮੈਂ ਬਿਠਾਇਆ ਲਿਆ ਕੇ ਮਾਈ ਜੀ ਤੁਸੀਂ ਬੈਠ ਕੇ ਕੰਮ ਕਰੋ ਮੈਂ ਆਉਂਦਾ ਸਮਾਂ ਲਉ ਸਾਰੇ ਨੂੰ ਮੋਨੀਟਰ ਕਰੇ ਤੇ ਮੇਰੇ ਮਨ ਚ ਕੋਈ ਪਾਪ ਹੁੰਦਾ ਜਾਂ ਕੋਈ ਇਹੋ ਜਿਹੀ ਬੇਈਮਾਨੀ ਹੁੰਦੀ ਤਾਂ ਮੈਂ ਆਪ ਦਾ ਸਾਰਾ ਕੁਝ ਸਾਰਾ ਪੰਡਾ ਉਸ ਉਸ ਵੇਲੇ ਥੋੜਾ ਜਿਹਾ ਮੰਨ ਲਓ ਇੰਨੀ 6:00 ਵਜੇ ਕਿਉਂਕਿ ਡਾਊਟ ਮੈਨੂੰ ਪਹਿਲਾਂ ਤੋਂ ਹੀ ਸਤਾ ਰਿਹਾ ਸੀ ਬਾਰ ਬਾਰ ਲੱਗੇ ਕਿ ਕਿ ਆਪਸ ਵਿੱਚ ਦੋਨੇ ਹੀ ਨਾਸਪੇ ਸੀ ਤਾਂ ਆਮ ਸਾ ਵੀ ਕਿ ਮੰਨਦੀ ਸੀ ਕਿ ਅਸੀਂ ਦੋਨੇ ਕਿਉਂ ਖਿੱਚ ਨਹੀਂ ਆ ਮੈਂ ਇਹ ਕਿਉਂ ਗਿਜਰੀ ਦੇ ਵਿੱਚ ਮੈਂ ਹੀ ਪੱਖੀ ਆ ਮੈਨੂੰ ਕੱਢ ਕੇ ਬਾਹਰ ਮਾਉਂਦੇ। ਔਰ ਮੈਨੂੰ ਲੋਕ ਕਿਹਨ ਲੱਗਦੇ ਸੀ। ਵੀ ਬਾਈ ਇਹ ਤੈਨੂੰ ਰੜੜਨਗੇ। ਦੋਨੇ ਭਰਾ ਨਾਲ ਕਿਹ। ਬਾਈ ਇਹ ਤੈਨੂੰ ਰੜੜਨਗੇ। ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਪਿਆਰ ਕੀ ਇੰਨਾ ਨਾ ਸੀ। ਮੈਂ ਮੈਨੂੰ ਸਹੀ ਕਹ ਦੱਸਦਾ। ਲੇਕਿਨ ਨਹੀਂ ਯਾਰ ਮੇਰੇ ਨਾਲ ਨਹੀਂ। ਕਿਉਂਕਿ ਮੈਂ ਆਪ ਸਾਫ਼ ਸੁਥਰਾ ਜਿਹਾ ਬੰਦਾ। ਕੋਈ ਮੇਰੇ ਨਾਲ ਨਹੀਂ ਹੋ ਸਕਦਾ। ਕਦੇ ਤਾਂ ਦੇਖਾਂ, ਹੋਰ ਦੇਖਾਂ, ਹੋਰ ਦੇਖਾਂ। ਚਲੋ ਅਖੀਰ ਤੇ ਇੱਕ ਦਿਨ ਮੈਨੂੰ ਬੁਲਾਇਆ ਜਨਵਰੀ ਦੀ ਕਰਦਾ ਮੈਨੂੰ ਕਹਿੰਦੇ ਦਿੱਲੀ ਤੋਂ ਆਪਾ ਸਰਦਾਰ ਮਰਦਵੀਚੋਂ ਬਾਦੂ ਸਾਹਿਬ ਮੇਰੇ ਨਾਮ ਬੁਲਾਇਆ ਲੈ ਕੇ ਆਈਂ ਤੂੰ ਮੇਰੇ ਨਾਲ ਕਿਉਂ ਸਕਦੀ ਆਲਾਓ ਆਲਾਓ ਚਲੋ ਬਾਗੀ ਟੱਕਰੀ ਹੋ ਜੂਗੀ ਫਿਰ ਕਹਿੰਦੇ ਇਹਨੇ ਜੀ ਛੱਤ ਰੱਖੀਆ ਕਹਿੰਦੇ ਕਿਦਰ ਵੀ ਆ ਕੇ ਮੈਂ ਆ ਮੈਨੂੰ ਸੀਟ ਦਿਓ ਮੈਂ ਕਹਿੰਦੀ ਇਹ ਦੇ ਦਿਓ ਕਰੋ ਕੋਈ ਨਹੀਂ ਮੈਂ ਕਿਛੇ ਕਰ ਰਿਹਾ ਹਾਂ ਜੇ ਤੁਹਾਡਾ ਇਹ ਤੁਹਾਡਾ ਕੈਲੰਡਰ ਸੀ ਮੈਨੂੰ ਕਹਿੰਦੇ ਤੂੰ ਦੇਖ ਲੈ ਯਾਰ ਫਿਰ ਉਹ ਪਰ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ ਬਹੁਤ ਦਿਲ ਨੂੰ ਚੀਰਤਾ ਮੇਰੇ ਹੋਇਆ ਇਸ ਗੱਲ ਤੋਂ ਕਿ ਯਾਰ ਮੇਰੀ ਨੇ ਨਹੀਂ ਕਿਤੀ ਵਫਾਦਾਰੀ ਦਾ ਮੈਨੂੰ ਆਹ ਜ਼ਿਲ੍ਹਾ ਦਿੱਤਾ ਕਿ ਭਾਤਕੇ ਮੈਨੂੰ 12 ਸਾਲ ਤੇ ਹੁਣ ਤੂੰ ਵੇਖ ਲੈ ਕੀ ਕਰਨਾ ਮੈਨੂੰ ਕਹਿੰਦੇ ਯਾਰਾਂ ਪਾਈ ਦੀ ਮਦਦ ਕਰਨੀ ਆ। ਸੋਫਾ ਕਹਿੰਦਾ ਮੈਂ ਕਦੇ ਜਵਾਬ ਦੇਣਾ ਮਤਲਬ ਹੀ ਨਹੀਂ ਸੀ ਮੇਰਾ। ਸਵਾਲ ਹੀ ਨਹੀਂ ਬਣਾਉਂਦਾ ਉਸਨੇ ਮੇਰੇ ਅੱਜਾ ਮੈਂ। ਤੈਨੂੰ ਵੀ ਮੇਰੀ ਆਪਦਾ ਬਤਾਉਂਦਾ। ਜਦੋਂ ਆਹ ਗੱਲ ਕਹੀ ਕਿ ਤੂੰ ਵੇਖ ਲੈ ਸਿਆਫ ਕਰਨੀ ਆ ਕਿ ਨਹੀਂ ਕਰਨੀ। ਮੈਂ ਐਂ ਕਟਾਉਂ ਗਿਆ ਨਾ ਕਿ ਉਹ ਮਾਈ ਜੀ ਵੀ ਨਾ ਬੋਲਿਆ ਤਾਂ ਕੋਈ ਨਹੀਂ ਮੱਝ ਸੀ ਕੀ ਬੋਲਣਾ। ਉਹਨਾਂ ਨੇ ਮੇਰਾ ਮੂੰਹ ਨਹੀਂ ਲੇ ਗਿਆ। ਮੈਨੂੰ ਕਹਿੰਦੇ ਜੇ ਕਰਨੀ ਆ ਤਾਂ ਕਮੇਟੀ ਸਭ ਉਹ ਜਾਵਣਾ। ਉਹ ਸੀ ਸਿੱਧੇ ਦਮੇ।

ਪਤਾ ਨਹੀਂ ਇਹਨਾਂ ਦੇ ਮਨ ਕਿਉਂਕਿ ਅਸੀਂ ਦੋਨੇ ਹੀ ਸਿੱਧੀ ਜਾਂ ਬੰਦਾ ਹੀ ਨਹੀਂ ਸਕੇ ਕੋਲੇ ਇਹਨਾਂ ਦੇ ਮਨ ਚ ਕੀ ਆਇਆ ਅੰਦਰੋਂ ਤਾਂ ਬੰਦੇ ਦੀ ਜ਼ਮੀਰ ਤਾਂ ਆਵਾਜ਼ ਮਿਲਦੀ ਆ ਨਾ ਕਿ ਜਦ ਮੈਨੂੰ ਟੈਲੀਫੋਨ ਆ ਕੇ ਕਹਿੰਦੇ ਮੈਨੂੰ ਆ ਕੇ ਮੈਂ ਆਉਣਾ ਤੇਰੇ ਕੋਲੇ ਚਾਹ ਪੀਂ ਮੈਂ ਕਹਿੰਦੀ ਤੁਸੀਂ ਬਹੁਤ ਸਰਕਾਰੀਓ ਕੋ ਪਟੀਆਂ ਹੋ ਮੈਂ ਚੰਗਾ ਲਿਣਾ ਪਰ ਮੈਂ ਜਾਂਦਾ ਕੋਲੇ ਆਇਤਾ ਉਹ ਕਹਿੰਦੇ ਦਸੋ ਕੀ ਹੋ ਕੋਣ ਕਹਿੰਦੇ ਯਾਰ ਤੁਸਾ ਬਣਾ ਗਿਆ ਮੇਰੀ ਗੱਲ ਦਾ ਮੈਂ ਦੱਸਦਾ ਮੈਂ ਕਹਿੰਦੀ ਮੈਨੂੰ ਐਸ ਗੱਲ ਦਾ ਥੋੜਾ ਜਨ ਸੁਸੋਇਆ ਹੋਰ ਮੈਨੂੰ ਥੋੜਾ ਨਾ ਕੋਈ ਗਿਲਾ ਨਹੀਂ ਪਰ ਕਿਸੇ ਬਾਣੀ ਕੀਤੀ ਮੈਨੂੰ ਐਸੇ ਕਹਿ ਦੇ ਦੇ ਮੈਂ ਕਹਿੰਦਾ ਕਿ ਮੈਂ ਲੱਗੀ ਰਹਿ ਲੱਗੀ ਇਹ ਕਹਿੰਦੇ ਨਹੀਂ ਤੂੰ ਅੱਗੇ ਲੱਗ ਤੂੰ ਮੇਰੇ ਕਿਚਨ ਕੈਬਨਟ ਦਾ ਬਣਾ ਤੂੰ ਅੱਗੇ ਲੱਗ ਕੇ ਕੰਮ ਕਰ ਠੀਕ ਹੈ ਜੋ ਥੋੜਾ ਹੁਕਮ ਫਿਰ ਲੱਗ ਗਿਆ ਜਿੰਨਾ ਫਿਰ ਹੁਣ ਮੈਂ ਉੱਤੇ ਦਾ ਇਹਨਾਂ ਨੂੰ ਬੇਟੀਏ ਕਰਦੇ ਮੈਂ ਕਹਿੰਦਾ ਰਾਈ ਜੀ ਸਦਾ ਮਾਨ ਸਿੰਘ ਵਾਲੂ ਸਾਹਿਬ ਹਰੇਕ ਦੇ ਘਰੇ ਜਾ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ ਸੁਖਵੀਰ ਸਿੰਘ ਬਾਦਸ਼ਾਹ ਦੀ ਇੱਕ ਦਾਣਾ। ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੱਗਣਾ। ਇੱਕ ਮੇਰੀ ਤੁਸੀਂ ਅਨਾਉਂਸ ਨਹੀਂ ਕਰ ਰਹੇ। ਬਣਾਓ ਨਾ ਸਰ। ਇਲੈਕਸ਼ਨ ਹੀ ਤੁਸੀਂ ਮੈਨੂੰ ਪਹਿ ਹੀ ਜਾਣਦੇ ਹੋ ਅੰਦਰ ਖਾਤੇ ਬਾਹਰ ਤੁਸੀਂ ਅਨਾਉਂਸ ਨਹੀਂ ਕਰਦੇ। ਉਹ ਆਪਣੀਆਂ ਜਣਾ ਬੱਢੇ ਜਾਂਦਾ। ਮੈਂ ਹੱਥ ਲਾ ਕੇ ਉਹਨਾਂ ਨੇ ਇਸ ਤਰ੍ਹਾਂ ਕਿਹਾ ਮੈਂ ਕਿਹਾ ਬਾਈ ਜੀ ਉਹਨਾਂ ਦਾ ਬੀਜਪੀ ਦੇ ਅਗੇਂਸਟ ਬੋਲੋ ਕਿ ਉਹਦਾ ਰਸਤਾ ਆਡਾ ਆਪਣਾ ਰਸਤਾ ਆਡਾ ਮੈਂ ਕਹਿੰਦਾ ਲੋਕ ਪਹਿਲਾਂ ਵੀ ਆਪਾਂ ਇਹੀ ਹਾਰੇ ਆ ਐਮਪੀ ਇਲੈਕਸ਼ਨ ਵੀ ਇਹੀ ਹਾਰੇ ਆ ਤੁਸੀਂ ਬੀਜਪੀ ਦੇ ਖਿਲਾਫ ਨਹੀਂ ਬੋਲੇ ਬਿਲਕੁਲ ਵੀ ਲੋਕਾਂ ਨੂੰ ਤੁਹਾਡੇ ਤੇ ਡਾਊਨ ਹੋ ਕੇ ਵੀ ਤੁਸੀਂ ਇਕੱਠੇ ਆ ਹੁਣ ਵੀ ਤੁਸੀਂ ਉਹੀ ਗੇਮ ਖੇਡ ਰਹੇ ਹੋ ਫੇਰ ਹਾਰਾਂਗੇ ਠੀਕ ਆ ਤੁਹਾਡਾ ਭਰਾ ਤੁਹਾਡੀ ਇਹਦਾ ਨਾ ਬਣਦੀ ਮੈਨੂੰ ਕੋਈ ਇਤਰਾਜ਼ ਨਹੀਂ ਪਰ ਇਹ ਇਲੈਕਸ਼ਨ ਆ

ਨਹੀਂ ਬੋਲਣਗੇ ਫਿਰ ਮੈਂ ਇਹ ਬੇਨਤੀ ਕੀਤੀ ਮੈਂ ਕਹਿੰਦੀ ਚਲੋ ਤੁਹਾਡਾ ਭਰਾਵਾ ਦਾ ਤੁਸੀਂ ਪਿਆਰ ਰਣਾ ਇਥੋਂ ਇਲੈਕਸ਼ਨ ਤੁਸੀਂ ਲੜ ਲਓ ਮੈਂ ਕੱਟ ਆਊਟ ਕਰ ਦਿੰਦਾ ਤੁਸੀਂ ਅੱਗੇ ਆ ਜਾਓ ਉਹ ਵੀ ਨਹੀਂ ਲੜਨਾ ਫਿਰ ਮੈਂ ਕਹਿੰਦਾ ਕਿ ਉਹ ਤੇਰੇ ਮੈਨੂੰ ਕੋ ਮਾਰ ਦਿਓ ਇਹ ਨੂੰ ਲੜਾ ਲਓ ਉਹ ਵੀ ਨਹੀਂ ਦੇਣੀ ਫਿਰ ਉਹ ਤੁਸੀਂ ਦੱਸੋ ਜੀ ਮੈਂ ਕੀ ਕਰਦਾ ਮੈਂ ਫਿਰ ਅਖੀਰ ਨੂੰ ਆਕ ਕੇ ਕੰਨ ਕਿ ਸਾਰੇ ਹਾਲਾਤ ਦੇਖ ਕੇ ਤੁਹਾਡੇ ਸਾਹਮਣੇ ਸੱਚ ਕਹਿ ਰਿਹਾ ਕਿ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਕਰੇ ਫੈਸਲੇ ਮੈਂ ਸਰੀਏ ਸਾਡੇ ਸਾਰੇ ਪਰਿਵਾਰ ਨੇ ਬੱਚਿਆਂ ਨੇ ਵੀਰ ਆਪਾਂ ਕਿਉਂ ਇਸ ਤੱਕ ਚ ਪਰਿਆ ਆਪਾਂ ਪਹਿਲਾਂ ਕੋਈ ਤੇ ਕਿਸੇ ਸੰਦਲ ਲਾ ਲ ਚਾ ਜਾਂ ਕੁਛ ਆਪਾਂ ਦੇਖੋ ਖਾਣਾ ਨਾਲੇ ਖਰਚ ਕਰਦੇ ਆ ਨਾਲੇ ਬਧਰਾਮੀ ਕਰਾਉਣੇ ਆ ਕਰਤਾਰੀ ਖਾਣੇ ਜਿਹੜੇ ਮਗਰ ਆਪਣੇ ਲੱਗੇ ਹੋਏ ਆ ਉਹਨਾਂ ਨੂੰ ਨੁਮਸ਼ੀਲਾ ਮੂੰਹ ਦੇਖਣਾ ਪੈਣਾ। ਇਹ ਹੋਵੇ ਨਾ ਤਾਂ ਮਨਾ ਆਪਾਂ ਰੀ-ਐਜੂਕੇਸ਼ਨ ਦੇ ਕੇ ਆਪੇ ਕਰੀਗੈ। ਜਿਨੀ ਮੇਰੀ ਪਹਿਲਾ ਲਾਈਨ ਸੀ ਮੈਂ ਤੀਰਸ ਸਤਨਾ ਤੇ ਪਹੁੰਚਾਇਆ ਕੰਪਨ ਬੜਾ ਸ਼ੌਕ ਸੀ हरे गुरूद्वारे कहानी ख़तम पर अॼु ਤੁਹਾਡਾ ਸਾਰਿਆਂ ਦਾ ਪਿਆਰ ਸਰਕਾਰ ਦੇ ਪਿਆਰ ਤੁਸੀਂ ਸਾਰੇ ਜਿਹੜੇ ਇੰਨਾ ਪਿਆਰ ਕਰਦੇ ਹੋ ਇੰਨਾ ਮੇਰੇ 'ਤੇ ਵਿਸ਼ਵਾਸ ਕਰਦੇ ਹੋ ਕਿ ਜੇ ਮੈਂ ਆਪ ਹੀ ਚਲੇ ਛੱਡ ਕੇ ਕਿਸੇ ਬਾਸ ਤੇ ਜਾਉਂਗਾ ਤਾਂ ਮੈਂ ਨੂੰ ਪਰਮਾਤਮਾ ਨੇ ਮਾਫ਼ ਨਹੀਂ ਕਰ। ਕਿਉਂਕਿ ਮੈਂ ਹਮੇਸ਼ਾ ਬੁਰੋਗ ਦਾ ਬੱਚਾ ਬਣ ਕੇ ਰਿਹਾ ਇਹ ਪਰਚੀ ਆ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ ਉਹਨਾਂ ਦਾ ਉਹਨਾਂ ਦਾ ਪਿਆਰ ਉਸ ਹੱਬ ਨਹੀਂ ਕੀਤਾ ਹਜੇ ਤੱਕ ਯਕੀਨ ਜਾਣਿਓ ਹੁਣ ਵੀ ਮੈਨੂੰ ਕੱਲ ਰਾਤ ਦੇ ਕੈਨੀਪੁਰ ਦੁਆਲੇ ਉਹਨਾਂ ਕੋਲੋਂ ਫੈਸਲਾ ਕਰ ਲਿਆ ਮੈਂ ਕੋਈ ਫੈਸਲਾ ਨਹੀਂ ਕੀਤਾ ਛੱਪ ਕਰੇ ਕਿਸੇ ਮੁਆਫੇ ਨਹੀਂ ਲੱਗਿਆ ਕੋਈ ਬੰਦਾ ਹੱਥ ਖੜਾ ਕਰਕੇ ਕਹਿੰਦੇ ਵੀ ਮੈਂ ਗੱਲ ਕਰਾਈ ਆ ਮੈਂ ਸਾਰੀ ਉਮਰ ਉਹਨਾਂ ਕੱਚੇ ਘਰੇ ਪਾਣੀ ਪੀਤਾ पर तुसी जो हुक्म करोगे क्योंकि जे मैं देखा अपने बल्ले तब कुछ भी मेरे बल्ले जे मैं देखा रह तब एक यहां एक बल्ले बल्ले, बल्ले। ਮੈਂ ਤੁਹਾਨੂੰ ਇਹ ਟਰਨਾ ਵਾਦਾ ਕਰਦਾ ਤੁਸੀਂ ਮੈਨੂੰ ਇੱਕ ਹੁਕਮ ਲਾ ਦਿਓ ਵੀ ਆਪਾਂ ਇਸ ਰਸਤੇ 'ਤੇ ਚੱਲਣਾ ਨੰਗੇ ਤਰੀਕੇ ਨਾਲ ਕਦੇ ਤੁਹਾਡੀ ਪੱਗ ਨੂੰ ਇਹ ਦਾਗ ਲੱਗ ਜੇ ਕਿ ਹਾਂ ਡਿੱਪੀ ਨੇ ਫਲਾਣੇ ਬੰਦੇ ਦਾ ਟੱਕਾ ਕਰਤਾ ਆਹ ਡਿੱਪੀ ਨੂੰ ਅਸੀਂ ਅੱਗੇ ਲਾਇਆ ਸੀ ਕਿ ਨੇ ਕ腐ਸ਼ਨ ਕਰ ਲਈ ਆਰ ਡੀ ਪੀ ਨੂੰ ਅਸੀਂ ਅੱਗੇ ਲਾਇਆ ਸੀ ਸਾਡੀ ਇਹਨੇ ਪੱਗ ਰੋਲਦੀ ਮੈਂ ਤੁਹਾਨੂੰ ਆਪਦਾ ਕਦੇ ਮੂੰਹ ਨਹੀਂ ਦਿਖਾਉਂਗਾ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਦੁਆਰਾ ਸੁੱਟਿਆ ਜਾਂਦਾ ਇੱਕੋ ਇੱਕ ਇੱਛਾ ਮੇਰੀ ਮੰਦੀ ਮੈਂ ਤੁਹਾਨੂੰ ਸਹੀ ਦੱਸਾਂ ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ 50000 ਵੋਟ ਦੇ ਕਰੀਬ ਪੈਨ ਤੁਸੀਂ ਦੋ ਵਾਰੀ 50000 ਬੰਦੇ ਦੀ ਵਿਸ਼ਵਾਸ ਪ੍ਰਗਟ ਕੀਤਾ ਤੇ ਮੇਰੇ ਤੇ ਤੁਹਾਡਾ ਇੱਕ ਬਹੁਤ ਵੱਡਾ ਕਰਜ਼ਾ ਔਰ ਮੇਰੀ ਇੱਛਾ ਇਹ ਆ ਕਿ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ਾ ਪੂਰਾ ਆਂ। ਕੋਈ ਵੀ ਕਿਸੇ ਦੇ ਕੋਲ ਕੰਮ ਫਸੇ ਹੈ ਮੈਂ ਉਹ ਕੰਮ ਸੇਲ ਕਰਾਂ। ਬਲਾਈ ਸਤਿ ਆਂ। ਵਾਟਾ ਜੋ ਵੀ ਹੁਕਮ ਹੋਊਗਾ ਇੱਥੇ ਬੜੇ ਲੋਕ ਆ ਫਰਮ ਆ ਵੀ ਜਾ ਰਹੇ ਆ ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਦੇ ਬਹੁਤ ਫੋਨ ਆਇਆ ਮੈਂ ਤੁਹਾਨੂੰ ਐਵੇਂ ਕਹਾਂ ਕਿ ਮੈਨੂੰ ਕੋਈ ਉਹਨਾਂ ਦੇ ਵੀ ਆਏ ਉਹਨਾਂ ਦੇ ਬੰਦੇ ਵੀ ਆਏ ਕਹਿ ਰਹੇ ਆ ਵੀ ਤੂੰ ਤੂੰ ਤੇਰੀ ਵਾਪਸ ਆ ਜਾ ਮੈਨੂੰ ਕਿਸੇ ਸਿਆਣੇ ਲੋਕਾਂ ਨੇ ਕਿਆ ਕਹਿੰਦੇ ਰੱਖਾ ਫੋਨ ਵਾਪਸ ਨਾ ਜਾਇ ਤੇ ਮਾਰ ਦੇ ਕਹਿੰਦੇ ਜੇ ਉਹ ਜੇ ਤੂੰ ਕਹਿੰਦੇ ਉਹਨੂੰ ਬੈਠਾ ਨਹੀਂ ਨਿਕਦਾ ਸੀ ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਨਿਕਦਾ ਕਹਿੰਦੇ ਹੁਣ ਜਿੱਥੇ ਚੱਲ ਪਿਆ ਹੁਣ ਕਹਾਂ ਚੱਲਣ ਸੀ ਤਰੇ ਨਾ ਹੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੈਠੀ ਆ ਜੋ ਤੁਸੀਂ ਹੁਕਮ ਲਾ ਲੋਗੇ ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲੋਗੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਣਾ ਤੁਹਾਡੇ ਨਾਮ ਆਰਾ ਕਰਦੇ ਕਰਨਾ ਮੈਂ ਉਹਨਾਂ ਕੋਲ ਹੀ ਕਿ ਦਰਵਾਜ਼ਾ ਸਾਹਿਬ ਦੀ ਮਿੱਟੀ ਚੱਕ ਕੇ ਸੌਂ ਖਾ ਕੇ ਫੇਰ ਮੁਕਰ ਜਾਊਂਗਾ ਭਗਤ ਸਿੰਘ ਦੀ ਮਿੱਟੀ ਚੱਕ ਕੇ ਸੌਂ ਖਾ ਕੇ ਫੇਰ ਮੁਕਰ ਜਾਊਂਗਾ ਪਾਰਟੀਆਂ ਦੀ ਸੌਂ ਖਾ ਕੇ ਸਾਰੀਆਂ ਪਾਰਟੀਆਂ ਚ ਕਿੱਲਾ ਦੇ ਆਉਂਗਾ ਦੇਖੋ ਬਹੁਤ ਵੱਡਾ ਫੈਸਲਾ ਹੈ ਇਹ ਮੈਂ ਜਦੋਂ ਕੱਲ ਬਹੁਤ ਧੰਨਵਾਦ ਬੋਦਰ ਸਾਹਿਬ ਮੈਂ ਜਦੋਂ ਕੱਲ ਰੈਜ਼ੀਗਨੇਸ਼ਨ ਦਿੱਤਾ ਨਾ ਇਸ ਪਾਰਟੀ ਤੋਂ 38 ਸਾਲ ਦਾ ਮੇਰਾ ਕੈਰੀਅਰ ਸੀ 38 ਸਾਲ ਦਾ ਮੇਰੀ ਤਾਂ ਨਿਕਲ ਗਈ ਐਨਾ ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ ਮੈ ਉਹ ਤੋਂ ਨਹੀਂ ਹੋਇਆ ਜਦੋਂ ਅਸੀਂ ਦੋਨੇ ਪ੍ਰਾਕਾਲ ਹੋਏ ਆ ਸਾਡੀ ਲਾਈਫ ਸਾਡੀ ਜ਼ਿੰਦਗੀ ਸਾਰੀ ਤਾਂ ਦੇ ਤੱਕੀ ਇੰਨਾ ਮਨ ਚ ਸੱਟ ਵੱਜ ਗਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ ਕਿਉਂਕਿ ਇੱਕ ਰਸਤਾ ਹੀ ਹੋ ਉਸੀ ਅਸੀਂ ਤੁਹਾਨੂੰ ਰਾਹ ਹੀ ਨਹੀਂ ਲੇਕਿਆ ਸੀ ਕਦੇ ਕਿਤੇ ਨੂੰ ਮਿਲੀ ਹੀ ਨਹੀਂ ਸੀ ਕਿਸੇ ਦੀ ਤਾਕਤ ਨਹੀਂ ਸੀ ਆਪਣੇ ਘਰੇ ਬਣ ਜਾਂਦਾ ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਅਸਾਮ ਹੋ ਕੇ ਬਾਹਰ ਨਿਕਲਿਆ ਆਪਾਂ ਕੱਲੇ ਆਪ ਦਾ ਫੈਸਲਾ ਲੈ ਸਕਦੇ ਤੁਹਾਡੇ ਕਰਕੇ ਜੋ ਤੁਸੀਂ ਹੱਥਾਂ ਵਿੱਚ ਜੇ ਸਰਕਾਰ ਕੰਮ ਕਰਾਉਣੇ ਏਜੰਟਾਂ ਲਿਆ ਜਿਹੜੀ ਪਬਲਿਕ ਖੜੀ ਐ ਫਿਰ ਤਾਂ ਜਦ ਸਰਕਾਰ ਕਰਨੀ ਆਸਕਰ ਰੀਗਲ ਆਸਕਰ ਨਰੇ ਕਰਕੇ ਆਪਾਂ ਕੀ ਕਰਾਂ ਸਾਰਿਆਂ ਦੇਖੋ ਬੇਨਤੀ ਹੈ ਵੀ ਇੱਕ ਗੱਲ ਕਲੀਅਰ ਹੈ ਭਾਈ ਜਿਨੇ ਕਰਦੀ ਕਿ ਬੀਏ ਉਹਦੇ ਨਾਲ ਭਾਰਤੀ ਜਨਤਾ ਪਾਰਟਨਰਸ਼ਿਪ ਜਾਣਾ ਨਹੀਂ ਕਰਕੇ ਕਿਸਾਨ ਆਲਬੋਰਡ ਗਵਰਨਰ ਤੋਂ ਕਰਦਾ ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ ਤਾਂ ਫਿਰ ਜੇ ਸਾਰੇ ਦਾ ਪਸਾਰ ਤੇ ਕਿਦਕਾਰਾ ਲਾ ਕੇ ਆਪਾਂ ਸਰਕਾਰਾਂ ਨੂੰ ਜਾਣ ਦਾ ਰਾਹ ਪਤਲੀਆ ਬੋਲੇ